ਵਿਦਿਆ ਜੀ ਦਾ ਪੰਜਾਹਵੀਂ ਬਰਸੀ ਮਨਾਈ ਜਾ ਰਹੀ ਹੈ। ਇਹ ਜੇ ਬੀਬੀ ਜੀ ਦੇ ਇਤਿਹਾਸ ਤੇ ਛੋਟੀ ਝਾਤ ਮਾਰੀਏ ਤਾਂ ਇਹ ਸਾਡੇ ਪਿੰਡ ਦੇ ਜੰਪਲ ਸੀ। ਇੱਕ ਹਿੰਦੂ ਪਰਿਵਾਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਇਹ ਜਨਮ ਤੋਂ ਹੀ ਸਾਧੂ ਸੁਭਾਅ ਦੇ ਤੇ ਰੱਬ ਰੂਪੀ ਇਨਸਾਨ ਸਨ। ਇਹ ਇੱਕ ਪਰਿਵਾਰ ਦੇ ਬੱਚੇ ਨਹੀਂ ਸੀ, ਸਾਰੇ ਨਗਰ ਦੇ ਹੀ ਸਾਂਝੇ ਹੈ। ਇਹ ਸ਼ੁਰੂ ਤੋਂ ਹੀ ਇਹ ਪਾਣੀ ਦੇ ਵਿੱਚ, ਇੱਥੇ ਸਾਡੇ ਛੱਪੜ ਹੈ, ਉਹ ਛੱਪੜ ਦੇ ਵਿੱਚ ਹੀ ਜ਼ਿਆਦਾ ਸਮਾਂ ਰਹਿਣਾ ਪਸੰਦ ਕਰਦੇ ਸੀ ਤੇ ਰੱਬ ਰੂਪੀ ਰੂਹ ਹੋਣ ਕਰਕੇ ਜੋ ਵੀ ਸੱਚੇ ਦਿਲ ਨਾਲ ਇਹਨਾਂ ਤੋਂ ਮੰਗਣਾ ਕਰਦਾ ਸੀ, ਜੋ ਸੁੱਖਣਾ ਮੰਗਦਾ ਸੀ, ਉਹ ਪੂਰੀ ਹੁੰਦੀ ਸੀ ਉਹਨਾਂ ਦੇ ਜਿਉਂਦਿਆਂ ਹੋਇਆਂ ਵੀ। ਉਹਨਾਂ ਦਾ ਜਿਹੜਾ ਲਗਾਓ ਹੈ ਬੱਚਿਆਂ ਨਾਲ, ਜਾਨਵਰਾਂ ਨਾਲ ਬਹੁਤ ਸੀ। ਉਦੋਂ ਲਗਭਗ ਪਿੰਡ ਦੇ ਵਿੱਚ ਇਸ ਛੱਪੜ ਦੇ ਵਿੱਚ ਸਾਰਾ ਪਿੰਡ ਹੀ ਪਸ਼ੂ ਪਿਆਉਂਦਾ ਸੀ, ਨਵਾਉਂਦਾ ਸੀ। ਕਦੇ ਵੀ ਇਸ ਤਰ੍ਹਾਂ ਦੇ ਹਾਲਾਤ ਨਹੀਂ ਆਏ ਸੀ ਜੋ ਬੀਬੀ ਜੀ ਨੂੰ ਕਦੇ ਕਿਸੇ ਪਸ਼ੂ ਨੇ ਭੋਰਾ ਟੱਚ ਵੀ ਕੀਤਾ ਹੋਵੇ। ਫਿਰ ਦੇਖੋ, ਅੱਜ ਆਮ ਇਨਸਾਨ ਦੀ ਚਮੜੀ ਆ, ਚਾਰ ਘੰਟੇ ਪਾਣੀ ਦੇ ਵਿੱਚ ਰਹਿ ਲਏ ਤਾਂ ਉਹ ਚਮੜੀ ਖਰਾਬ ਹੋ ਜਾਂਦੀ ਹੈ। ਉਹ ਲਗਭਗ ਸਾਰੀ ਜ਼ਿੰਦਗੀ ਹੀ ਉਹ ਇਹ ਛੱਪੜ ਦੇ ਵਿੱਚ ਰਹੇ ਹੈ। ਜਦੋਂ ਉਹਨਾਂ ਦਾ ਬੁਢੇਪਾ ਸਮਾਂ ਆ ਗਿਆ, ਅੰਤਲਾ ਸਮਾਂ ਆ ਗਿਆ, ਉਦੋਂ ਪਰਿਵਾਰ ਉਹਨਾਂ ਨੂੰ ਰੇਹੜੀ ਤੇ ਬਿਠਾ ਕੇ ਘਰ ਲੈ ਜਾਂਦਾ ਸੀਗਾ, ਨਹੀਂ ਤਾਂ ਉਹ ਵਰਨਾ ਸਾਰੀ ਉਮਰ ਇਹ ਛੱਪੜ ਦੇ ਵਿੱਚ ਹੀ ਰਹੇ ਆ। ਅੱਜ ਉਹ ਜਿਹੜਾ ਉਹਨਾਂ ਦਾ ਪਵਿੱਤਰ ਛੱਪੜ ਆ, ਜਿਹਨੂੰ ਕਿ ਨਗਰ ਨਹੀਂ, ਇਲਾਕਾ ਨਹੀਂ, ਦੂਰ ਤੱਕ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਸਰੋਵਰ ਸਮਝਦੀਆਂ। ਪਿਛਲੇ ਸਮੇਂ ਦੇ ਵਿੱਚ ਨਗਰ ਦੇ ਸਹਿਯੋਗ ਨਾਲ, ਪੰਚਾਇਤ ਦੇ ਸਹਿਯੋਗ ਨਾਲ, ਸੇ ਸੇਵਕਾਂ ਦੇ ਸਹਿਯੋਗ ਦੇ ਨਾਲ ਜਿਹੜਾ ਉਹ ਤਲਾਬ ਪੱਕਾ ਹੋ ਗਿਆ, ਜਿਹੜਾ ਕਿ ਅਸੀਂ ਨਗਰ ਨਿਵਾਸੀ ਮੰਨਦੇ ਹਾਂ ਕਿ ਅਸੀਂ ਉਹ ਮਾਤਾ ਜੀ ਦਾ ਧੰਨ ਭਾਗ ਆ ਸਾਡੇ ਕਿ ਮਾਤਾ ਜੀ ਦੇ ਆਸ਼ੀਰਵਾਦ ਦੇ ਨਾਲ ਉਹ ਜਿਹੜਾ ਅਸੀਂ ਸਰੋਵਰ ਆ ਠੀਕ ਕਰ ਸਕੇ ਹਾਂ। ਸੋ ਇਹ ਜਿਹੜਾ ਮੇਲਾ, ਇਹ ਭਾਈਚਾਰਕ ਸਾਂਝ ਦਾ ਵੀ ਪ੍ਰਤੀਕ ਹੈ। ਇੱਥੇ ਸਿੱਖ, ਮੁਸਲਮ, ਹਿੰਦੂ, ਹਰ ਇੱਕ ਧਰਮ ਦੇ ਸ਼ਰਧਾਲੂ ਇੱਥੇ ਦਿੱਲੀ ਤੋਂ, ਦੂਰ ਦਰਾਡਿਆਂ ਤੋਂ ਆਉਂਦੇ ਆ ਤੇ ਉਹਨਾਂ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ। ਸੋ ਅਸੀਂ ਨਗਰ ਨਿਵਾਸੀ ਮਾਣ ਕਰਦੇ ਹਾਂ ਕਿ ਸਾਡੇ ਨਗਰ ਦੇ ਵਿੱਚ ਐਸੀ ਰੱਬੀ ਰੂਹ ਨੇ ਜਨਮ ਲਿਆ ਸੀ ਤੇ ਸਾਡੇ ਨਗਰ ਦੇ ਉੱਤੇ ਸਦਾ ਹੀ ਇਹਨਾਂ ਦਾ ਕਰਕੇ ਸੁੱਖ ਸ਼ਾਂਤੀ ਬਣੀ ਰਹੀ ਹੈ। ਤੇ ਵਾਹਿਗੁਰੂ ਅੱਗੇ ਵੀ ਬੀਬੀ ਤੋਂ ਅਸੀਂ ਮਾਤਾ ਜੀ ਤੋਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੇ ਨਗਰ ਨੂੰ ਬਲ ਹੌਸਲਾ ਦਿੱਤਾ ਜਾਊ ਕਿ ਅੱਗੇ ਤੋਂ ਵੀ ਅਸੀਂ ਇਹਨਾਂ ਦੀਆਂ ਬਰਸੀਆਂ ਉਵੇਂ ਹੀ ਆਪਦੀ ਭਾਵਨਾ ਦੇ ਨਾਲ, ਜਜ਼ਬੇ ਦੇ ਨਾਲ, ਇਲਾਕੇ ਦੀਆਂ ਔਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਨਾਲ ਰਲ ਕੇ ਉਹਨਾਂ ਦੇ ਸਹਿਯੋਗ ਦੇ ਨਾਲ ਮਨਾਉਂਦੇ ਰਹੀਏ। ਸੋ ਇੰਨੀਆਂ ਹੀ ਗੱਲਾਂ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਹਵੀਂ ਬਰਸੀ ਬੀਬੀ ਵਿਦਿਆ ਦੇਵੀ ਜੀ ਦੀ ਅਸੀਂ ਮਨਾ ਰਹੇ ਹਾਂ ਜੀ ਅੱਜ। ਸਾਡੇ ਸੇਵਾਦਾਰ ਬਹੁਤ ਵੱਧ ਚੜ੍ਹ ਕੇ ਇਹ ਚੀਜ਼ 'ਚ ਹਿੱਸਾ ਲੈਂਦੇ ਆ, ਸੇਵਾ ਕਰਦੇ ਆ। ਬਾਕੀ ਗਾਂਹ ਨੂੰ ਕੋਈ ਅਸੀਂ ਹੋਰ ਵਧਾ ਕੇ ਵੀ ਜਿਹੜਾ ਮੇਲਾ ਅੱਗੇ ਸੀ, ਜਿਵੇਂ ਬਰਸੀ ਇੱਕ ਦਿਨ ਦੀ ਹੁੰਦੀ ਹੈ, ਗਾਂਹ ਨੂੰ ਇਹ ਤਿੰਨ ਦਿਨਾਂ ਦਾ ਮੇਲਾ ਕਰਾਂਗੇ ਜੀ ਇਹ। ਬਾਕੀ ਸਾਰੇ ਨਗਰ ਦੇ ਸਹਿਯੋਗ ਨਾਲ ਅਤੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਕਰਾਂਗੇ ਜੀ ਅਸੀਂ।
ਤਕਰੀਬਨ ਅਸੀਂ ਇਹ ਮਾਤਾ ਜੀ ਦਾ ਜਿਹੜਾ ਮੇਲਾ ਹੈ, ਤਕਰੀਬਨ ਅੱਜ ਇਹਦੀ ਪੰਜਾਹਵੀਂ ਵਰਸੀ ਹੈ ਅਤੇ ਪਿੰ ਪਿੰਡ ਬਾਹ ਵਿਖੇ ਅਸੀਂ ਇਹ ਮਾਤਾ ਵਿਦਿਆ ਵੀ ਵਿਦਿਆ ਦੇਵੀ ਜੀ ਦੀ ਜੋ ਬਰਸੀ ਆ, ਇਹ ਮਨਾ ਰਹੇ ਹਾਂ ਅਤੇ ਤਕਰੀਬਨ ਸਾਰਾ ਨਗਰ, ਸਾਰਾ ਪਿੰਡ ਇਹਦੇ ਵਿੱਚ ਯੋਗਦਾਨ ਪਾਉਂਦਾ। ਇਹ ਨਗਰ ਦੇ ਸਿਰ 'ਤੇ ਹੀ ਮੇਲਾ ਲੱਗਦਾ। ਇਹ ਜਿਹੜੀ ਮਾਤਾ ਸੀ, ਇਹ ਸਾਡੇ ਇਹ ਪਿੰਡ ਦੇ ਸਨ ਅਤੇ ਇਸ ਕਰਕੇ ਉਹ ਪਿੰਡ ਦੀ ਬੀਬੀ ਹੋਣ ਕਰਕੇ ਉਹਨਾਂ ਦੇ ਨਾਂ 'ਤੇ ਹੀ ਮੇਲਾ ਮਨਾਇਆ ਜਾਂਦਾ ਪਿੰਡ ਬਾਹ ਵਿਖੇ ਇਹ, ਅਤੇ ਸਾਰਾ ਨਗਰ ਰਲ ਮਿਲ ਕੇ ਇਹਨੂੰ ਮੇਲੇ ਨੂੰ ਸੰਪੂਰਨ ਪੂਰਾ ਕਰਦਾ।